ਰੁਜ਼ਗਾਰ ਦਾ ਸਾਧਨ ਇਹੀ ਰਹਿ ਗਿਆ ਕਿ ਅਸ਼ਲੀਲਪੁਣਾ ਦਿਖਾਓ ਆਪਣੇ ਸੋਸ਼ਲ ਮੀਡੀਆ ਦੇ ਉੱਪਰ, ਕਿਸੇ ਵੀ ਪਲੇਟਫਾਰਮ ਦੇ ਉੱਪਰ ਡਬਲ ਮੀਨਿੰਗ ਗੱਲਾਂ ਕਰੋ, ਤੁਹਾਡਾ ਘਰ ਦਾ ਰੁਜ਼ਗਾਰ ਇਹੀ ਚੱਲੇਗਾ।
ਕਿਉਂ ਫਸੀ ਇਸ ਜਾਲ 'ਚ, ਥੋੜ੍ਹਾ ਜਿਹਾ ਇਹ ਵੀ ਤੁਹਾਨੂੰ ਦੱਸ ਦਿੰਦੇ ਆ।
ਹੂੰ
ਉਹ ਪ੍ਰਮੋਸ਼ਨ ਕਰਨ ਜਾ ਰਹੀ ਸੀ ਗੱਡੀ ਦੀ, ਗੱਡੀ ਦੀ ਪ੍ਰਮੋਸ਼ਨ ਕਰਕੇ ਕਹਿੰਦੀ ਵੀ ਮੈਨੂੰ ਪੈਸਾ ਮਿਲੇਗਾ ਤੇ ਗੱਡੀ ਦੀ ਪ੍ਰਮੋਸ਼ਨ ਕਹਿ ਕੇ ਹੀ ਘਰ ਤੋਂ ਨਿਕਲੀ, ਪਰ ਮਿਲੀ ਉਹਨੂੰ ਮੌਤ।
ਬਿਲਕੁਲ। ਹੂੰ
ਜੇਕਰ ਤੁਸੀਂ ਸਿਰਫ ਪੈਸਾ ਪੈਸਾ ਹੀ ਦੇਖੋਗੇ ਨਾ, ਤਾਂ ਕਿਤੇ ਨਾ ਕਿਤੇ ਕਮਲ ਕੌਰ ਵਾਲਾ ਹਾਲ ਵੀ ਹੋ ਸਕਦਾ ਹੈ। ਤਾਂ ਅਜਿਹੇ ਵਿੱਚ ਹਰ ਵਕਤ ਇਹ ਨਾ ਸੋਚੋ ਕਿ ਸਿਰਫ ਮੈਨੂੰ ਪੈਸਾ ਹੀ ਜ਼ਰੂਰੀ ਆ ਜਾਂ ਫਿਰ ਮੈਨੂੰ ਫੇਮਸ ਹੀ ਹੋਣਾ ਜ਼ਰੂਰੀ ਹੈ।
ਬਿਲਕੁਲ। ਇਸ ਗੱਲ ਦੇ ਉੱਪਰ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਨੂੰ ਇਤਰਾਜ਼ ਸੀ। ਉਹ ਕਹਿੰਦੇ ਕਿ ਅਸੀਂ ਪਹਿਲਾਂ ਬਹੁਤ ਸਾਰੇ ਇਨਫਲੂਐਂਸਰਾਂ ਨੂੰ ਕਹਿ ਚੁੱਕੇ ਹਾਂ ਕਿ ਅਜਿਹਾ ਕੁਝ ਨਾ ਕੀਤਾ ਜਾਵੇ। ਇੱਥੋਂ ਤੱਕ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਤਾਂ ਇਹ ਵੀ ਕਿਹਾ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਸ਼ਿਕਾਇਤਾਂ ਕਈਆਂ ਦੀਆਂ ਦਰਜ ਕਰਵਾ ਚੁੱਕੇ ਹਾਂ ਕਿ ਭਾਈ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ।
ਤੇ ਉਸ ਤੇ ਇੱਕ ਵੀਡੀਓ ਸੀਗੀ ਜਿਸ ਵਿੱਚ ਉਸਨੇ ਬੱਚਿਆਂ ਤੇ ਹੀ ਗਲਤ ਸਿੱਧੀ ਵੀਡੀਓ ਬਣਾਈ ਹੋਈ ਸੀ, ਭੂਆ ਕਹਿ ਕੇ।
ਹੂੰ ਬਿਲਕੁਲ। ਹੂੰ
ਤੁਸੀਂ ਇਹ ਅੰਦਾਜ਼ਾ ਲਗਾਓ ਕਿ ਭੂਆ ਤੇ ਭਤੀਜੇ ਭਤੀਜੀ ਦਾ ਕੀ ਰਿਸ਼ਤਾ ਜਿਹੜਾ ਉਹ ਸ਼ੋਅ ਕਰ ਰਹੀ ਹੈ ਤੇ ਉੱਥੇ ਕੀ ਲੱਚਰਤਾ ਦਿਖਾਈ ਜਾ ਰਹੀ ਹੈ।
ਹੂੰ
ਹਾਲਾਂਕਿ ਅਸੀਂ ਇਹ ਵੀ ਬਾਰ-ਬਾਰ ਕਹਿ ਰਹੇ ਹਾਂ ਕਿ ਕਤਲ ਗਲਤ ਹੋਇਆ, ਉਸ ਨੂੰ ਕਾਨੂੰਨੀ, ਹਾਂ ਬਿਲਕੁਲ।
ਹੂੰ ਅਸੀਂ ਅਸੀਂ ਉਸ ਕਤਲ ਦੇ ਹੱਕ ਦੇ ਵਿੱਚ ਨਹੀਂ ਆ।
ਲੋਕ ਸੋਚਦੇ ਕੀ ਨੇ ਜਿਹੜੇ ਡਬਲ ਮੀਨਿੰਗ ਗੱਲਾਂ ਕਰਕੇ ਫੇਮਸ ਹੋਣਾ ਚਾਹੁੰਦੇ ਆ, ਕੀ ਜਵਾਨੀ ਟਾਰਗੇਟ ਕਰਨਾ ਚਾਹੁੰਦੇ ਆ।
ਹੂੰ ਜੋ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਉਹਨਾਂ ਨੇ ਤਾਂ ਸਿੱਧਾ ਤੌਰ ਤੇ ਆਪਣੇ ਧਰਮ ਨੂੰ ਲੈ ਕੇ ਗੱਲਬਾਤ ਕੀਤੀ। ਉਹ ਕਹਿੰਦੇ ਕਿ ਇਸ ਦਾ ਨਾਮ ਕੰਚਨ ਕੁਮਾਰੀ ਸੀ। ਉਹ ਕਹਿੰਦੇ ਇਸ ਦੇ ਇਸ ਨੇ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਆਪਣਾ ਨਾਮ ਕਮਲ ਕੌਰ ਪ੍ਰਚਾਰਿਆ। ਉਹ ਕਹਿੰਦੇ ਕਿ ਲੋਕਾਂ ਨੂੰ ਤਾਂ ਵਰਲਡ ਭਰ ਦੇ ਵਿੱਚ ਇਹ ਲੱਗ ਰਿਹਾ ਸੀ ਕਿ ਸਿੱਖਾਂ ਦੀ ਧੀ ਆ। ਕੁਝ ਸਮਾਂ ਪਹਿਲਾਂ ਹੀ ਜਿਹੜਾ ਦੀਪਿਕਾ ਲੁਥਰਾ ਦਾ ਇੱਕ ਨਿੱਜੀ ਚੈਨਲ ਤੇ ਬਿਆਨ ਆ ਰਿਹਾ ਸੀ, ਉਹ ਕਹਿੰਦੀ ਕਿ ਲੋਕ ਉਸ ਚੀਜ਼ ਨੂੰ ਦੇਖਦੇ ਨੇ, ਫਿਰ ਜਿਹੜਾ ਸਾਨੂੰ ਉਹ ਚੀਜ਼ ਪਰੋਸਣੀ ਪੈਂਦੀ ਆ। ਕੀ ਸਾਹਿਤਕ ਚੀਜ਼ ਲੋਕ ਨਹੀਂ ਦੇਖਦੇ? ਇਸੇ ਦੇ ਨਾਲ ਕੁਝ ਲਿੰਕ ਜੁੜਦੀ ਇੱਕ ਮਿਊਜ਼ਿਕ ਇੰਡਸਟਰੀ ਹੈ, ਜਿਹੜੇ ਕੁਝ ਜਾਂ ਕਹਿ ਦਈਏ ਕਿ ਹਥਿਆਰਾਂ ਵਾਲੇ ਜਾਂ ਕੁਝ ਅਸ਼ਲੀਲ ਗੀਤ ਵੀ ਆ ਜਾਂਦੇ ਨੇ। ਉਹ ਕਹਿੰਦੇ ਨੇ ਕਿ ਦੂਜੇ ਗੀਤ ਨਹੀਂ ਚੱਲਦੇ, ਕੀ ਸਤਿੰਦਰ ਸਰਤਾਜ ਨਹੀਂ ਚੱਲਦਾ, ਕੀ ਵਾਰਸ ਭਰਾ ਨਹੀਂ ਚੱਲਦੇ, ਕਿੰਨੇ ਕਿੰਨੇ ਦਹਾਕਿਆਂ ਤੋਂ ਚੱਲਦੇ ਆ ਰਹੇ ਨੇ।
ਬਿਲਕੁਲ। ਮੂਸੇ ਵਾਲੇ ਦੇ ਬੀਤੇ ਦਿਨੇ ਤਿੰਨ ਗਾਣੇ ਰਿਲੀਜ਼ ਹੋਏ, ਉਹ ਮਿੰਟਾਂ ਸਕਿੰਟਾਂ 'ਚ ਮਿਲੀਅਨ ਤੱਕ ਪਹੁੰਚੇ, ਕਿ ਉਹ ਵੀ ਤਾਂ ਚੰਗਾ ਕੰਟੈਂਟ ਕਿਤੇ ਨਾ ਕਿਤੇ ਆਪਣਾ ਦੇ ਕੇ ਜਿਹੜਾ ਫੇਮਸ ਹੋਇਆ।
ਹੂੰ ਬਿਲਕੁਲ।
ਹਾਲਾਂਕਿ ਸਾਡੇ ਵਿੱਚ ਸਿੱਧੂ ਮੂਸੇਵਾਲਾ ਨਹੀਂ, ਪਰ ਅੱਜ ਵੀ ਆਵਾਜ਼ ਉਹਦੀ ਗੂੰਜ ਰਹੀ ਹੈ।
ਹੂੰ ਬਿਲਕੁਲ।
ਅਜਿਹਾ ਕਿਉਂ ਨਹੀਂ ਅਸੀਂ ਆਪਣੇ ਆਪ ਨੂੰ ਬਣਾ ਲੈਂਦੇ ਕਿ ਸਾਨੂੰ ਗਲਤ ਕਦਮ ਨਾ ਚੁੱਕਿਆ ਚੁੱਕਣਾ ਪਵੇ। ਜਦੋਂ ਪਰਿਵਾਰ ਜਦੋਂ ਬੈਠ ਕੇ ਟੀਵੀ ਦੇਖਦਾ ਸੀ, ਇਕੱਠਾ ਦੇਖਦਾ ਸੀਗਾ ਟੀਵੀ, ਤਾਂ ਜਦੋਂ ਕੋਈ ਕੋਈ ਅਜਿਹੀ ਐਡ ਵੀ ਆ ਜਾਂਦੀ ਸੀ ਤਾਂ ਪਰਿਵਾਰ ਸ਼ਰਮੋ ਸ਼ਰਮੀ ਹੋ ਜਾਂਦਾ ਸੀਗਾ ਵੀ ਆਹ ਕੀ ਹੋ ਗਿਆ।
ਹੂੰ ਸ਼ਰਮ ਕੀ ਹੋ ਗਿਆ?
ਸ਼ਿਕਾਇਤਾਂ ਤੱਕ ਚਲੀਆਂ ਜਾਂਦੀਆਂ ਸੀਗੀਆਂ ਉਸ ਕੰਪਨੀ ਨੂੰ, ਉਸ ਚੈਨਲ ਨੂੰ ਜਿਹੜਾ ਅਜਿਹੀ ਕੁਝ ਦਿਖਾ ਦਿੰਦਾ ਸੀ।
ਹੂੰ
ਤਾਂ ਅੱਜ ਫਿਰ ਸਾਡੇ ਹੱਥ 'ਚ ਚੌਵੀ ਘੰਟੇ ਫੋਨ ਹੈ, ਚੌਵੀ ਘੰਟੇ ਕੀ ਫਿਰ ਹੁਣ ਇਹੀ ਰੀਲਾਂ ਰਹਿ ਗਈਆਂ ਕਿ ਇਹੀ ਰੀਲਾਂ ਦੇਖ ਕੇ ਜਿਹੜੇ ਪੈਸੇ ਕਮਾਣੇ ਆ?
ਹੂੰ ਕਈ ਵਾਰ ਹੂੰ ਬਿਲਕੁਲ
ਪੈਸੇ ਘੱਟ ਕਮਾ ਲਓ ਪਰ ਚੰਗਾ ਤਾਂ ਦਿਖਾਓ ਨਾ। ਤੇ ਅੰਮ੍ਰਿਤਪਾਲ ਮਹਿਰੋਂ ਨੇ ਬਾਕੀਆਂ ਨੂੰ ਵੀ ਚੇਤਾਵਨੀ ਦਿੱਤੀ ਹੈ।
ਬਿਲਕੁਲ
ਹਾਲਾਂਕਿ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਕਾਨੂੰਨ ਨੂੰ ਹੱਥ 'ਚ ਲੈਣਾ ਚੰਗੀ ਗੱਲ ਨਹੀਂ, ਪਰ ਉੱਥੇ ਹੀ ਪ੍ਰਸ਼ਾਸਨ ਨੂੰ ਸਮੇਂ ਤੋਂ ਪਹਿਲਾਂ ਕਦਮ ਚੁੱਕ ਲੈਣਾ ਚਾਹੀਦਾ। ਇਹਨਾਂ ਲੋਕਾਂ ਦੇ ਅਕਾਊਂਟ ਬੰਦ ਹੋਣੇ ਚਾਹੀਦੇ ਆ, ਇਹਨਾਂ ਨੂੰ ਸਮਝਾਉਣਾ ਚਾਹੀਦਾ ਜੇ ਪੈਸਾ ਹਾਂ ਜਾਂ
ਹੂੰ ਬਿਲਕੁਲ, ਜਾਂ ਫਿਰ ਇਹ ਲੋਕ ਖੁਦ ਸਮਝ ਜਾਣ ਕਿ ਜੇਕਰ ਵੀ ਜੇ ਕਮਲ ਕੌਰ ਨਾ ਹੋਇਆ, ਕੱਲ ਨੂੰ ਵਾਰੀ ਸਾਡੀ ਵੀ ਆ ਸਕਦੀ ਹੈ।
ਕਿਸੇ ਦੇ ਵੀ ਆ ਸਕਦਾ। ਅਸੀਂ ਹਮਾਇਤ ਨਹੀਂ ਕਰ ਰਹੇ, ਪਰ ਬਹੁਤ ਸਾਰਾ ਸੋਸ਼ਲ ਮੀਡੀਆ ਤੇ ਜੋ ਹੁਣ ਤੱਕ ਕਮੈਂਟ ਆਏ ਨੇ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਵਿੱਚ ਖੜੇ ਲੋਕ ਵੀ ਚੰਗਾ ਕੀਤਾ, ਇਹ ਸਾਨੂੰ ਗਲਤ ਦੇ ਜਿਹੜੇ ਆ ਦਿਖਾ ਰਹੇ ਸੀਗੇ ਦਿਖਾ ਜਾਂ ਸਾਨੂੰ ਗਲਤ ਚੀਜ਼ਾਂ ਪਰੋਸਿਆ ਜਾ, ਜਾ ਰਹੀਆਂ ਸੀ।
ਹੂੰ ਬਿਲਕੁਲ ਬਿਲਕੁਲ
ਅੱਜ ਦੀ ਜਵਾਨੀ ਜਿੱਥੇ ਨਸ਼ੇ ਦੇ ਗੜ੍ਹ ਵਿੱਚ ਗੜੀ ਵੀ ਹੈ, ਨਸ਼ੇ 'ਚ ਡੁੱਬ।
ਹੂੰ
ਸੋਸ਼ਲ ਮੀਡੀਆ ਦਾ ਜ਼ਮਾਨਾ ਚੱਲ ਰਿਹਾ, ਬਹੁਤ ਸਾਰੇ ਲੋਕ ਆਪਣੇ ਆਪ ਨੂੰ ਫੇਮਸ ਕਰਨ ਦੇ ਲਈ ਬਹੁਤ ਕੁਝ ਕਰ ਰਹੇ ਨੇ, ਤਾਂ ਇੱਥੋਂ ਤੱਕ ਕਿ ਬਹੁਤ ਸਾਰੇ ਤਾਂ ਡਬਲ ਮੀਨਿੰਗ ਗੱਲਾਂ ਕਰਕੇ ਆਪਣਾ ਚਿਹਰਾ ਫੇਮਸ ਕਰ ਰਹੇ ਨੇ ਅਤੇ ਮੋਟੀ ਕਮਾਈ ਵੀ ਕਰਨ ਦੀ ਕੋਸ਼ਿਸ਼ ਕਰਦੇ ਆ, ਪਰ ਇਹ ਕਮਾਈ ਕਿਤੇ ਨਾ ਕਿਤੇ ਇੰਨੀ ਕੁ ਭਾਰੂ ਪੈ ਜਾਂਦੀ ਹੈ ਕਿ ਜ਼ਿੰਦਗੀ ਤੋਂ ਵੀ ਹੱਥ ਧੋਣੇ ਪੈ ਰਹੇ ਨੇ। ਤਾਂ ਇਹ ਤਾਜ਼ਾ ਮਾਮਲਾ ਆਇਆ ਹੈ ਕਮਲ ਕੌਰ, ਕੰਚਨ ਕੁਮਾਰੀ ਉਰਫ ਕਮਲ ਕੌਰ ਦਾ, ਜੋ ਬੀਤੇ ਦਿਨ ਹੀ ਕਤਲ ਹੋਇਆ। ਉਸ ਤੋਂ ਬਾਅਦ ਕਈ ਵੱਡੇ ਖੁਲਾਸੇ ਇਸ ਕਤਲਕਾਂਡ 'ਚ ਹੋਏ ਆ। ਤਾਂ ਇਸ ਸੰਬੰਧੀ ਹੋਰ ਵੀ ਸਾਰੀ ਜਿਹੜੀ ਆ ਗੱਲਬਾਤ ਕਰਾਂਗੇ। ਅੱਜ ਦਾ ਅਹਿਮ ਜਿਹੜੀ ਆ ਗੱਲਬਾਤ ਕਰਨ ਜਾ ਰਹੇ ਆ, ਮੇਰੇ ਮੇਰੇ ਨਾਲ ਨੇ ਮੇਰੇ ਸਹਿਯੋਗੀ ਸੁਖਮਨ ਚੀਮਾ, ਤਾਂ ਇਸ ਤੇ ਚਰਚਾ ਕਰਾਂਗੇ। ਸੁਖਮਨ, ਕਿਵੇਂ ਦੇਖਦੇ ਹੋ, ਕਤਲ ਹੁੰਦਾ ਹੈ, ਕਤਲ ਤੋਂ ਬਾਅਦ ਪਰਤਾਂ ਖੁੱਲਦੀਆਂ ਨੇ ਕਿ ਕੀ ਕਾਰਨ ਬਣਿਆ ਕਿ ਇੱਕ ਪਾਸੇ ਫੇਮਸ ਚਿਹਰਾ ਵੀ ਬਣਿਆ, ਦੂਜੇ ਪਾਸੇ ਕਤਲ ਦਾ ਕਾਰਨ ਵੀ ਫੇਮਸ ਚਿਹਰਾ ਹੀ ਬਣ ਗਿਆ?
ਹੂੰ ਹੂੰ ਬਿਲਕੁਲ ਹੂੰ ਤਾਂ ਬਿਲਕੁਲ ਤੁਸੀਂ ਕਿਹਾ ਕਿ ਜਿਵੇਂ ਸ਼ੁਰੂਆਤ ਦੇ ਵਿੱਚ ਗੱਲ ਕਰੀ ਕਿ ਲੋਕ ਫੇਮਸ ਹੋਣ ਦੇ ਲਈ ਕੁਝ ਅਜਿਹੀਆਂ ਤਸਵੀਰ ਜਿਹੜੀਆਂ ਜਾਂ ਤਾਂ ਡਬਲ ਮੀਨਿੰਗ ਵੀਡੀਓਜ਼ ਜਾਂ ਫਿਰ ਅਸ਼ਲੀਲ ਵੀਡੀਓਜ਼ ਜਾਂ ਜਿਸ ਤਰੀਕੇ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਨਿਹੰਗ ਉਹਨਾਂ ਨੇ ਗੱਲਬਾਤ ਕੀਤੀ, ਜਾਣੀ ਕਿ ਸਿੱਧੇ ਤੌਰ ਤੇ ਇੱਥੇ ਤੱਕ ਕਿ ਪੁਲਿਸ ਨੇ ਵੀ ਇਹ ਬਿਆਨ ਦਿੱਤਾ ਕਿ ਇਸ ਜਿਹੜਾ ਕਤਲਕਾਂਡ ਦੇ ਵਿੱਚ ਸਿੱਧੇ ਤੌਰ ਤੇ ਤਾਂ ਨਿਕਲ ਕੇ ਸਾਹਮਣੇ ਆਇਆ ਕਿ ਉਸ ਦੀਆਂ ਅਸ਼ਲੀਲ ਵੀਡੀਓਜ਼, ਡਬਲ ਮੀਨਿੰਗ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਪਰ ਗੱਲਾਂ ਕਰਦੀ ਸੀ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਵੀ ਉਹਦੀਆਂ ਜਿਹੜੀਆਂ ਲੰਬੇ ਸਮੇਂ ਤੋਂ, ਹਾਲਾਂਕਿ ਇਸ ਪੈਕੇਜ ਨੂੰ ਬਣਾਉਣ ਤੋਂ ਪਹਿਲਾਂ ਮੈਂ ਉਸਦਾ ਜਿਹੜਾ ਸੋਸ਼ਲ ਮੀਡੀਆ ਉਸ ਸਕਰੋਲ ਕਰਕੇ ਦੇਖਿਆ ਕਿ ਅਸਲ ਦੇ ਵਿੱਚ ਦੇਖਿਆ ਜਾਵੇ ਕਿ ਵਾਕਿਆ ਦੇ ਵਿੱਚ ਉਹ ਅਜਿਹਾ ਕੁਝ ਜਿਹੜੀਆਂ ਗਲਤ ਵੀਡੀਓਜ਼ ਡਬਲ ਮੀਨਿੰਗ ਪਾਉਂਦੀ ਸੀ, ਤਾਂ ਉਸ ਦੇ ਵਿੱਚ ਦੇਖਣ ਨੂੰ ਮਿਲਿਆ ਕਿ ਬਹੁਤ ਸਾਰਾ ਜਿਹੜਾ ਡਬਲ ਮੀਨਿੰਗ ਡਾਟਾ ਸਿੱਧੇ ਤੌਰ ਤੇ ਕਿ ਜਿਹੜਾ ਕਹਿ ਦਈਏ ਕਿ ਘਰਾਂ ਦੇ ਵਿੱਚ ਜਵਾਕ ਜਾਂ ਫਿਰ ਜਿਹੜੇ ਜਾਂ ਔਰਤਾਂ ਦੇ ਵਿੱਚ ਜਾਂ ਪਰਿਵਾਰਕ ਮੈਂਬਰਾਂ ਦੇ ਵਿੱਚ ਬੈਠ ਕੇ ਉਹ ਚੀਜ਼ਾਂ ਨਹੀਂ ਦੇਖ ਸਕਦੇ। ਇੱਥੋਂ ਤੱਕ ਕਿ ਪੁਲਿਸ ਨੇ ਵੀ ਇਹੀ ਗੱਲ ਕਹੀ ਹੈ ਕਿ ਜਿਹੜੀਆਂ ਡਬਲ ਮੀਨਿੰਗ ਵੀਡੀਓਸ, ਅਸ਼ਲੀਲ ਵੀਡੀਓਜ਼ ਉਸਨੇ ਪਾਈਆਂ, ਉਸ ਕਰਕੇ ਸਾਰਾ ਇਹ ਜਿਹੜਾ ਕਤਲਕਾਂਡ ਹੁੰਦਾ। ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਇਹ ਗੱਲ ਕਹੀ ਆ। ਹਾਲਾਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ, ਹਾਲਾਂਕਿ ਫਿਰ ਬਹੁਤੇ ਕੇਸਾਂ 'ਚ ਪਤਾ ਨਹੀਂ ਲੱਗਦਾ ਹੁੰਦਾ ਕਿ ਕਿਸ ਨੇ ਕਤਲ ਕੀਤਾ। ਉਹਨਾਂ ਨੇ ਤਾਂ ਜਿਹੜੇ ਉਹਨਾਂ ਦੇ ਦੋ ਸਾਥੀ ਸੀ, ਉਹਨਾਂ ਕਿਹਾ ਕਿ ਮੇਰੀਆਂ ਸੱਜੀਆਂ ਖੱਬੀਆਂ ਬਾਹਾਂ ਨੇ ਜਿਹੜਾ ਸਾਰਾ ਕੁਝ ਜਿਹੜਾ ਇਸ ਦੀ ਜ਼ਿੰਮੇਵਾਰੀ ਲਈ ਆ। ਸਿੱਧੇ ਤੌਰ ਤੇ ਉਹ ਪੇਸ਼ ਹੋਣੇ। ਉਹ ਕਹਿੰਦੇ ਕਿ ਅਸੀਂ ਪਹਿਲਾਂ ਵੀ ਬਹੁਤ ਸਾਰੇ, ਇੱਥੋਂ ਤੱਕ ਕਿ ਜਿਹੜਾ ਪ੍ਰੋਡਿਊਸਰ ਡੀ ਐਕਸ ਐਕਸ ਦਾ ਕਿੰਨਾ ਮਾਮਲਾ ਫੇਮਸ ਹੋਇਆ ਸੀ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਦੇ ਜਿਹੜਾ ਉਹਨਾਂ ਦੇ ਸਾਥੀਆਂ ਨੇ ਉਹਦਾ ਜੁੱਟ ਨੇ ਟਕਰਾਅ ਹੋ ਜਾਂਦਾ।
ਟਕਰਾਅ ਹੋ ਜਾਂਦਾ ਉਹਨਾਂ ਵਿੱਚ।
ਉਸ ਤੋਂ ਬਾਅਦ ਇੱਕ ਦੀਪਿਕਾ ਲੂਥਰਾ, ਉਸ ਨੂੰ ਵੀ ਉਹ ਕਹਿੰਦੇ ਨੇ ਕਿ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਅਜਿਹੀਆਂ ਵੀਡੀਓ ਨਾਲ, ਜਾਣੀ ਕਿ ਜਿਹੜਾ ਹੁਣ ਤੱਕ ਕੁੱਲ ਮਿਲਾ ਕੇ ਸਾਹਮਣੇ ਆਇਆ ਕਿ ਅਸ਼ਲੀਲ ਵੀਡੀਓ ਹੀ ਜਿਹੜਾ ਉਹ ਉਹ ਇਸ ਸਾਰੇ ਕਤਲਕਾਂਡ ਦਾ ਜਿਹੜਾ ਕਾਰਨ ਬਣੀ ਹੈ।
ਤਾਂ ਆਪਾਂ ਗੱਲ ਕਰ ਲੈਂਦੇ ਆ ਕਿ ਪਿੱਛੇ ਜੇ ਟਿਕਟੋਕ ਬੈਨ ਹੋਇਆ ਇੰਡੀਆ 'ਚ, ਤਾਂ ਟਿਕਟੋਕ ਰਾਹੀਂ ਬਹੁਤ ਸਾਰੇ ਅਜਿਹੇ ਜਿਹੜੇ ਆ ਬੱਚੇ ਫੇਮਸ ਹੋਏ ਜਿਨ੍ਹਾਂ ਦੇ ਲਈ ਇੱਕ ਰੁਜ਼ਗਾਰ ਪੈਦਾ ਹੋਇਆ।
ਬਿਲਕੁਲ ਬਿਲਕੁਲ।
ਤਾਂ ਆਪਾਂ ਇੱਥੇ ਇਹ ਵੀ ਗੱਲ ਕਰ ਲੈਂਦੇ ਆ ਕਿ ਸੋਸ਼ਲ ਮੀਡੀਆ ਰੁਜ਼ਗਾਰ ਦਾ ਵੱਡਾ ਸਾਧਨ ਵੀ ਹੈ।
ਹੂੰ ਹੂੰ
ਬਹੁਤ ਸਾਰੇ ਜਿੱਥੇ ਲੋਕ ਫੇਮਸ ਵੀ ਹੋ ਰਹੇ ਆ, ਤਾਂ ਉੱਥੇ ਆਪਣਾ ਰੁਜ਼ਗਾਰ ਦਾ ਸਾਧਨ ਵੀ ਜਿਹੜਾ ਬਣਾਇਆ ਜਾ ਰਿਹਾ। ਤਾਂ ਗੱਲ ਇੱਥੇ ਢੁਕਵੀਂ ਹੈ ਕਿ ਤੁਸੀਂ ਕਿਹੜਾ ਜਿਹੜਾ ਤਰੀਕਾ ਅਪਣਾਉਣਾ ਹੈ, ਕੀ ਕੋਈ ਗਲਤ ਦਿਖਾ ਕੇ ਆਪਣੇ ਆਪ ਨੂੰ ਫੇਮਸ ਕਰਨਾ ਜਾਂ ਫਿਰ ਚੰਗੀਆਂ ਗੱਲਾਂ ਦਿਖਾ ਕੇ ਜਿਹੜੇ ਆ ਆਪਣੇ ਆਪ ਨੂੰ ਫੇਮਸ ਕਰਨਾ ਤੇ ਕਮਾਈ ਕਰਨੀ ਆ।
ਹੂੰ ਹੂੰ ਬਿਲਕੁਲ
ਤਾਂ ਇੱਥੇ ਗੱਲ ਇਹ ਕਰ ਲੈਂਦੇ ਆ ਕਿ ਬੀਤੇ ਸਮੇਂ ਦੇ ਦਰਮਿਆਨ ਦੇਖਿਆ ਕਿ ਇੱਕ ਛੋਟੀ ਬੱਚੀ ਆ ਜਿਹੜੀ, ਹਾਲਾਂਕਿ ਉਹ ਮੁੰਡੇ ਦਾ ਰੋਲ ਅਦਾ ਕਰਦੀ ਆ, ਉਹ ਫੇਮਸ ਹੋਏ ਟਿਕਟੋਕ ਰਾਹੀਂ ਤੇ ਉਹਨਾਂ ਦਾ ਚੰਗਾ ਜਿਹੜਾ ਰੁਜ਼ਗਾਰ ਦਾ ਸਾਧਨ ਬਣਿਆ ਤੇ ਉਹਨਾਂ ਨੇ ਚੰਗਾ ਘਰ ਬਣਾਇਆ, ਚੰਗਾ ਮਕਾਨ ਬਣਾਇਆ, ਤਾਂ ਇਹ ਇੱਕ ਸਾਧਨ ਬਣਿਆ।
ਬਿਲਕੁਲ। ਹੂੰ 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 ਬਿਲਕੁਲ। ਹੂੰ
ਪਰ ਆਖਰਕਾਰ ਇਹ ਲੋਕ ਸੋਚਦੇ ਕੀ ਨੇ ਜਿਹੜੇ ਡਬਲ ਮੀਨਿੰਗ ਗੱਲਾਂ ਕਰਕੇ ਫੇਮਸ ਹੋਣਾ ਚਾਹੁੰਦੇ ਆ, ਕੀ ਜਵਾਨੀ ਟਾਰਗੇਟ ਕਰਨਾ ਚਾਹੁੰਦੇ ਆ?
ਹੂੰ
ਤਾਂ ਥੋੜ੍ਹੀ ਜਿਹੀ ਆਪਾਂ ਗੱਲਬਾਤ ਇਸ ਤੇ ਖੁੱਲ੍ਹ ਕੇ ਕਰ ਲੈਂਦੇ ਹਾਂ।
ਤਾਂ ਇਸ ਤੇ ਦੇਖੋ, ਜੋ ਅੰਮ੍ਰਿਤਪਾਲ ਸਿੰਘ ਉਹਨਾਂ ਨੇ ਉਹਨਾਂ ਨੇ ਤਾਂ ਸਿੱਧਾ ਤੌਰ ਤੇ ਆਪਣੇ ਧਰਮ ਨੂੰ ਲੈ ਕੇ ਗੱਲਬਾਤ ਕੀਤੀ। ਉਹ ਕਹਿੰਦੇ ਕਿ ਇਸ ਦਾ ਨਾਮ ਕੰਚਨ ਕੁਮਾਰੀ ਸੀ। ਉਹ ਕਹਿੰਦੇ ਇਸ ਦੇ ਇਸ ਨੇ ਜਿਹੜਾ ਸੋਸ਼ਲ ਮੀਡੀਆ ਦੇ ਉੱਪਰ ਆਪਣਾ ਨਾਮ ਕਮਲ ਕੌਰ ਪ੍ਰਚਾਰਿਆ। ਉਹ ਕਹਿੰਦੇ ਕਿ ਲੋਕਾਂ ਨੂੰ ਤਾਂ ਵਰਲਡ ਭਰ ਦੇ ਵਿੱਚ ਇਹ ਲੱਗ ਰਿਹਾ ਸੀ ਕਿ ਸਿੱਖਾਂ ਦੀ ਧੀ ਆ, ਕਿਉਂਕਿ ਜਦੋਂ ਕੌਰ ਲੱਗ ਲਿਆ, ਉਹ ਕਹਿੰਦੇ ਕਿ ਸਾਡਾ ਸਾਡੇ ਧਰਮ ਦਾ ਨਾਮ ਲਾਇਆ, ਆਪਦੇ ਜਿਹੜਾ ਨਾਮ ਦੇ ਪਿੱਛੇ ਜਿਹੜਾ ਸਾਡਾ ਜਿਹੜਾ ਨਿਸ਼ਾਨ ਕੌਰ ਲਾਇਆ, ਜੋ ਧੀਆਂ ਭੈਣਾਂ ਨੂੰ ਗੁਰੂ ਨੇ ਬਖਸ਼ਿਆ ਕੌਰ। ਉਸ ਤੋਂ ਬਾਅਦ ਉਹ ਕਹਿੰਦੇ ਕਿ ਉਸ ਦੇ ਨਾਲ ਵੀਡੀਓਜ਼ ਅਜਿਹੀਆਂ ਪਾਈਆਂ। ਇਸ ਗੱਲ ਦੇ ਉੱਪਰ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਨੂੰ ਇਤਰਾਜ਼ ਸੀ। ਉਹ ਕਹਿੰਦੇ ਕਿ ਅਸੀਂ ਪਹਿਲਾਂ ਬਹੁਤ ਸਾਰੇ ਇਨਫਲੂਐਂਸਰਾਂ ਨੂੰ ਕਹਿ ਚੁੱਕੇ ਹਾਂ ਕਿ ਅਜਿਹਾ ਕੁਝ ਨਾ ਕੀਤਾ ਜਾਵੇ। ਇੱਥੋਂ ਤੱਕ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਤਾਂ ਇਹ ਵੀ ਕਿਹਾ ਕਿ ਅਸੀਂ ਪ੍ਰਸ਼ਾਸਨ ਨੂੰ ਵੀ ਸ਼ਿਕਾਇਤਾਂ ਕਈਆਂ ਦੀਆਂ ਦਰਜ ਕਰਵਾ ਚੁੱਕੇ ਹਾਂ ਕਿ ਭਾਈ ਇਹਨਾਂ ਦੇ ਉੱਪਰ ਕਾਰਵਾਈ ਕੀਤੀ ਜਾਵੇ। ਕਿ ਹਾਲਾਂਕਿ ਦੇਖਿਆ ਜਾਵੇ, ਮੰਨ ਲਓ ਉਹ ਜਿਹੜੇ ਕਹਿੰਦੇ ਨੇ ਕਿ ਹੁਣ ਜਿਹੜਾ ਉਸ ਕਮਲ ਕੌਰ ਦੇ ਹੱਕ ਦੇ ਵਿੱਚ ਵੀ ਬਹੁਤ ਸਾਰੇ ਆਏ ਹੁਣ ਆ ਰਹੇ ਨੇ ਸੋਸ਼ਲ ਮੀਡੀਆ ਦੇ ਉੱਪਰ, ਹਾਲਾਂਕਿ ਜਿਹੜੇ ਉਹਨਾਂ ਨੂੰ ਫੋਲੋ ਕਰਦੇ ਨੇ ਜਾਂ ਫਿਰ ਕੁਝ ਅਜਿਹੀਆਂ ਹੀ ਵੀਡੀਓ ਪਾਉਂਦੇ ਨੇ, ਉਹ ਕਹਿੰਦੇ ਕਿ ਰੋਜ਼ਗਾਰ ਦਾ ਸਾਧਨ ਸੀ, ਆਪਣਾ ਪਰਿਵਾਰ ਪਾਲਦੀ ਸੀ। ਕੀ ਹੁਣ ਰੁਜ਼ਗਾਰ ਦਾ ਸਾਧਨ ਇਹੀ ਰਹਿ ਗਿਆ ਕਿ ਅਸ਼ਲੀਲ ਪੁਣਾ ਦਿਖਾਓ ਆਪਣੇ ਸੋਸ਼ਲ ਮੀਡੀਆ ਦੇ ਉੱਪਰ, ਕਿਸੇ ਵੀ ਪਲੇਟਫਾਰਮ ਦੇ ਉੱਪਰ ਡਬਲ ਮੀਨਿੰਗ ਗੱਲਾਂ ਕਰੋ, ਤੁਹਾਡਾ ਘਰ ਦਾ ਰੁਜ਼ਗਾਰ ਇਹੀ ਚੱਲੇਗਾ? ਕੀ ਹੁਣ ਫਿਰ ਮੰਨ ਲਓ ਦੇਖੋ ਇਹ ਕਿਹਾ ਜਾਂਦਾ ਕਿ ਜਿਹੜਾ ਲੋਕ ਜਾਂ ਫਿਰ ਬੱਚੇ ਦੇਖ ਕੇ ਸਿੱਖਦੇ ਨੇ ਕਿ ਕਿੱਥੋਂ ਕੀ ਕਰਨਾ। ਬਹੁਤੀ ਵਾਰ ਦੇਖਿਆ ਦੇਖ ਕੇ ਇਹ ਗੱਲਾਂ ਸਾਹਮਣੇ ਆਉਂਦੀਆਂ ਨੇ। ਕੀ ਹੋਣਾ ਫਿਰ ਇਹ ਵੀ ਗੱਲ ਸਾਹਮਣੇ ਆਉਂਦੀ ਹੈ ਕੀ ਹੁਣ ਉਹ ਕਹਿ ਰਹੀ ਹੈ ਕਿ ਜਾਂ ਹੋਰ ਕਹਿ ਰਹੇ ਨੇ ਕਿ ਰੋਜ਼ਗਾਰ ਦਾ ਸਾਧਨ ਸੀ ਉਸ ਦਾ, ਜਿਹੜਾ ਪਰਿਵਾਰ ਪਾਲਦੀ ਸੀ, ਜਾਂ ਹੋਰ ਜਿਹੜੇ ਬਹੁਤ ਸਾਰੇ ਇਨਫਲੂਐਂਸਰ ਨੇ ਜਿਹੜੇ ਔਖੇ ਹਾਲਾਤਾਂ ਚੋਂ ਨਿਕਲੇ ਸੀ, ਹੁਣ ਚੰਗੇ ਹਾਲਾਤ ਬਣ ਗਏ। ਇਹਨਾਂ ਚੀਜ਼ਾਂ ਨਾਲ ਕੀ ਫਿਰ ਜਿਹੜੇ ਛੋਟੇ ਬੱਚੇ ਨੇ ਉਹ ਦੇਖਣਗੇ, ਛੋਟੀਆਂ ਬੱਚੀਆਂ ਦੇਖਣਗੀਆਂ।
ਤਾਂ ਉਹੀ ਗੱਲ ਹੈ, ਫਿਰ ਬੱਚੇ ਤਾਂ ਪੜ੍ਹਾਈ ਵੀ ਨਹੀਂ ਕਰਨਗੇ, ਫਿਰ ਤਾਂ ਇਸ ਤਰੀਕੇ ਨਾਲ ਹਰੇਕ ਫੇਮਸ ਹੋਣਾ ਚਾਹੇਗਾ।
ਬਿਲਕੁਲ
ਤਾਂ ਉੱਥੇ ਜੇਕਰ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਗੱਲ ਕਰੀਏ, ਹਾਲਾਂਕਿ ਕਾਨੂੰਨ ਨੂੰ ਹੱਥ 'ਚ ਲੈਣਾ ਕੋਈ ਜਾਇਜ਼ ਨਹੀਂ, ਹਾਲਾਂਕਿ ਅੰਮ੍ਰਿਤਪਾਲ ਸਿੰਘ ਦੇ ਸਾਥੀਆਂ ਵੱਲੋਂ ਇਹ ਜਿਹੜਾ ਸਿੱਧਾ ਉਹਨਾਂ ਨੇ ਕਿਹਾ ਕਿ ਅਸੀਂ ਸੋਧਾ ਲਾਇਆ, ਤਾਂ ਇਹ ਕਿਤੇ ਨਾ ਕਿਤੇ ਕਾਨੂੰਨ ਆਪਣੇ ਹੱਥ 'ਚ ਲਿਆ, ਅਸੀਂ ਇਸ ਦੇ ਹੱਕ ਵਿੱਚ ਨਹੀਂ ਆ, ਪਰ ਮਜਬੂਰ ਕੌਣ ਕਰ ਰਿਹਾ?
ਬਿਲਕੁਲ ਇਹ ਤਾਂ ਹੈ। ਹੂੰ
ਸਭ ਤੋਂ ਵੱਡਾ ਸਵਾਲ ਇਹ ਬਣਦਾ ਹੈ।
ਹੂੰ
ਆਖਰਕਾਰ ਸਾਡੀ ਕਮਾਈ ਹੈ ਜਿਹੜੀ, ਉਹ ਅਸੀਂ ਇਸ ਤਰੀਕੇ ਨਾਲ ਕਿਉਂ ਕਰੀਏ ਕਿ ਸਮਾਜ ਨੂੰ ਅਸੀਂ ਆਹ ਦੇਣ ਦਈਏ ਕਿ ਨਿੱਕੇ ਨਿੱਕੇ ਬੱਚੇ ਗਲਤ ਕੰਮਾਂ ਤੇ ਲੱਗ ਪੈਣ।
ਹੂੰ
ਇੱਥੋਂ ਤੱਕ ਕਿ ਉਸਦੇ ਇੱਕ ਵੀਡੀਓ ਸੀਗੀ ਜਿਸ ਵਿੱਚ ਉਸਨੇ ਬੱਚਿਆਂ ਤੇ ਹੀ ਗਲਤ ਸਿੱਧੀ ਵੀਡੀਓ ਬਣਾਈ ਹੋਈ ਸੀ, ਭੂਆ ਕਹਿ ਕੇ।
ਹੂੰ ਹੂੰ ਬਿਲਕੁਲ। ਹੂੰ
ਤੁਸੀਂ ਇਹ ਅੰਦਾਜ਼ਾ ਲਗਾਓ ਕਿ ਭੂਆ ਤੇ ਭਤੀਜੇ ਭਤੀਜੀ ਦਾ ਕੀ ਰਿਸ਼ਤਾ ਜਿਹੜਾ ਉਹ ਸ਼ੋਅ ਕਰ ਰਹੀ ਹੈ ਤੇ ਉੱਥੇ ਕੀ ਲੱਚਰਤਾ ਦਿਖਾਈ ਜਾ ਰਹੀ ਹੈ।
ਹੂੰ ਹੂੰ
ਹਾਲਾਂਕਿ ਅਸੀਂ ਇਹ ਵੀ ਬਾਰ-ਬਾਰ ਕਹਿ ਰਹੇ ਹਾਂ ਕਿ ਕਤਲ ਗਲਤ ਹੋਇਆ, ਉਸ ਨੂੰ ਕਾਨੂੰਨੀ ਹਾਂ ਬਿਲਕੁਲ ਕਾਨੂੰਨੀ ਸਜ਼ਾ ਮਿਲਣੀ ਚਾਹੀਦੀ ਸੀ, ਪਰ ਉੱਥੇ ਜਿੱਥੇ ਇੱਕ ਪਾਸੇ ਅੰਮ੍ਰਿਤਪਾਲ ਕਹਿ ਰਿਹਾ ਕਿ ਅਸੀਂ ਕਾਨੂੰਨੀ ਤੌਰ ਤੇ ਜਿਹੜੀ ਆ ਕਾਰਵਾਈ ਦੀ ਮੰਗ ਕੀਤੀ ਸੀ ਪਰ ਪ੍ਰਸ਼ਾਸਨ ਨੇ ਨਹੀਂ ਸੁਣੀ, ਤਾਂ ਚੱਕ ਕੇ ਅਸੀਂ ਇਹ ਕਦਮ ਚੁੱਕਿਆ।
ਹੂੰ ਅਸੀਂ ਅਸੀਂ ਉਸ ਕਤਲ ਦੇ ਹੱਕ ਦੇ ਵਿੱਚ ਨਹੀਂ ਆ। ਬਿਲਕੁਲ, ਜੋ ਕਾਨੂੰਨ ਦੀ ਹੂੰ
ਤਾਂ ਇਸ ਦੇ ਨਾਲ ਲੱਗਦਾ ਨਹੀਂ ਕਿ ਹੁਣ ਬਾਕੀਆਂ ਨੂੰ ਵੀ ਸਮਝ ਲੈਣਾ ਚਾਹੀਦਾ ਹੈ ਕਿ ਅਜਿਹਾ ਕਦਮ ਨਾ ਚੁੱਕਣ। ਆਪਾਂ ਦੀਪਿਕਾ ਲੂਥਰਾ ਦੀਪਿਕਾ ਲੂਥਰਾ ਦੀ ਗੱਲ ਕਰ ਲੈਂਦੇ ਹਾਂ, ਉਹਨੇ ਬੀਤੇ ਕੁਝ ਦਿਨ ਪਹਿਲਾਂ ਮੁਆਫੀ ਵੀ ਮੰਗੀ ਸੀ, ਪਰ ਉਸ ਤੋਂ ਬਾਅਦ ਅੰਮ੍ਰਿਤਪਾਲ ਨੇ ਇੱਕ ਵੀਡੀਓ ਹੁਣ ਹੋਰ ਸਾਂਝੀ ਕਰੀ ਆ ਕਿ ਹਲੇ ਵੀ ਨਹੀਂ ਹਟੀ ਉਹ ਉਹ ਹਲੇ ਵੀ ਅਸ਼ਲੀਲ ਅਸ਼ਲੀਲਤਾ ਭਰੀਆਂ ਜਿਹੜੀਆਂ ਫੋਟੋਆਂ ਜਿਹੜੀਆਂ ਉਹ ਪਾ ਰਹੀ ਆ।
ਦੀਪਿਕਾ ਲੂਥਰਾ ਜੀ। ਹੂੰ ਹੂੰ ਬਿਲਕੁਲ। ਹੂੰ ਅਸ਼ਲੀਲ ਵੀਡੀਓਜ਼ ਅਸ਼ਲੀਲ ਪਾਉਣਾ ਤੋਂ ਨਹੀਂ ਹਟ ਰਹੀ। ਹੂੰ
ਤਾਂ ਕੀ ਲੱਗਦਾ ਹੈ ਕਿ ਕਿਤੇ ਨਾ ਕਿਤੇ ਹੁਣ ਕਾਨੂੰਨ ਵੀ ਸਖਤ ਹੋਣਾ ਚਾਹੀਦਾ, ਪ੍ਰਸ਼ਾਸਨ ਨੂੰ ਸਖਤ ਹੋਣਾ ਚਾਹੀਦਾ ਤਾਂ ਕਿ ਇਹ ਮਾਹੌਲ ਤਣਾਅਪੂਰਨ ਨਾ ਬਣੇ।
ਹੂੰ
ਕੱਲ੍ਹ ਨੂੰ ਜਿਵੇਂ ਆਪਾਂ ਦੇਖਿਆ ਕਿ ਅੰਮ੍ਰਿਤਸਰ ਵਿੱਚ ਕਿੱਡੇ ਵੱਡੇ ਪੱਧਰ 'ਤੇ ਤਿਆਰੀ ਕੀਤੀ ਗਈ ਸੀ ਕਿ ਜਿਹੜਾ ਟਰਾਂਸਜੈਂਡਰਾਂ ਦਾ ਮੇਲਾ ਤੱਕ ਕਰਵਾਇਆ ਜਾ ਰਿਹਾ ਸੀ ਇਤਿਹਾਸਕ ਧਰਤੀ 'ਤੇ, ਉੱਥੇ ਟਕਰਾਅ ਵਾਲੀ ਜਿਹੜੀ ਸਥਿਤੀ ਬਣ ਗਈ ਸੀ।
ਹੂੰ ਹੂੰ ਬਿਲਕੁਲ। ਹੂੰ ਹੂੰ
ਹਾਲਾਂਕਿ ਉੱਥੇ ਜਿਹੜਾ ਫੈਸਲਾ ਜਿਹੜੇ ਮੈਨੇਜਮੈਂਟ ਕਮੇਟੀ ਨੇ ਉਹਨੇ ਵਾਪਸ ਲਿਆ, ਪਰ ਲੱਗਦਾ ਨਹੀਂ ਕਿ ਸਮੇਂ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਹਦਾਇਤਾਂ ਜਾਰੀ ਕਰ ਦੇਣੀਆਂ ਚਾਹੀਦੀਆਂ ਕਿ ਜੇਕਰ ਤੁਸੀਂ ਤੁਹਾਡੇ ਖਿਲਾਫ ਇੰਨੀਆਂ ਸ਼ਿਕਾਇਤਾਂ ਆ ਗਈਆਂ, ਦੋ ਜਾਂ ਦਸ ਸ਼ਿਕਾਇਤਾਂ ਆ ਗਈਆਂ, ਇੱਕ ਦਾਇਰਾ ਰੱਖਣਾ ਚਾਹੀਦਾ, ਉਸ ਤੋਂ ਬਾਅਦ ਤੁਹਾਡਾ ਅਕਾਊਂਟ ਬੰਦ ਕਰ ਦਿੱਤਾ ਜਾਏਗਾ ਤੇ ਕਾਨੂੰਨੀ ਕਾਰਵਾਈ ਹੋਏਗੀ।
ਹੂੰ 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 ਬਿਲਕੁਲ। ਹੂੰ ਤਾਂ ਬਿਲਕੁਲ, ਹਾਲਾਂਕਿ ਜਿਹੜਾ ਜਿਹੜਾ ਪ੍ਰਸ਼ਾਸਨ ਨੂੰ ਇਸ ਬਾਰੇ ਜਿਹੜੀਆਂ ਗਾਈਡਲਾਈਨਸ ਜ਼ਰੂਰ ਜਾਰੀ ਕਰਨੀਆਂ ਚਾਹੀਦੀਆਂ ਨੇ, ਪਰ ਜੇਕਰ ਦੇਖਿਆ ਜਾਵੇ ਜਿਹੜਾ ਮੈਂ ਹੁਣ ਕੁਝ ਸਮਾਂ ਪਹਿਲਾਂ ਹੀ ਜਿਹੜਾ ਦੀਪਿਕਾ ਲੂਥਰਾ ਦਾ ਇੱਕ ਨਿੱਜੀ ਚੈਨਲ ਤੇ ਬਿਆਨ ਆ ਰਿਹਾ ਸੀ, ਉਹ ਕਹਿੰਦੀ ਕਿ ਲੋਕ ਉਸ ਚੀਜ਼ ਨੂੰ ਦੇਖਦੇ ਨੇ, ਫਿਰ ਜਿਹੜਾ ਸਾਨੂੰ ਉਹ ਚੀਜ਼ ਪਰੋਸਣੀ ਪੈਂਦੀ ਆ। ਕੀ ਸਾਹਿਤਕ ਚੀਜ਼ ਲੋਕ ਨਹੀਂ ਦੇਖਦੇ? ਸਾਹਿਤਕ ਚੀਜ਼ਾਂ ਵੀ ਚੱਲਦੀਆਂ ਨੇ। ਜੇਕਰ ਇੱਧਰਲੇ ਪਾਸੇ ਇਸੇ ਦੇ ਨਾਲ ਕੁਝ ਲਿੰਕ ਜੁੜਦੀ ਹੈ, ਇੱਕ ਮਿਊਜ਼ਿਕ ਇੰਡਸਟਰੀ ਹੈ ਜਿਹੜੇ ਕੁਝ ਜਾਂ ਕਹਿ ਦਈਏ ਕਿ ਹਥਿਆਰਾਂ ਵਾਲੇ ਜਾਂ ਕੁਝ ਅਸ਼ਲੀਲ ਗੀਤ ਵੀ ਆ ਜਾਂਦੇ ਨੇ, ਉਹ ਕਹਿੰਦੇ ਨੇ ਕਿ ਦੂਜੇ ਗੀਤ ਨਹੀਂ ਚੱਲਦੇ, ਕੀ ਸਤਿੰਦਰ ਸਰਤਾਜ ਨਹੀਂ ਚੱਲਦਾ, ਕੀ ਵਾਰਸ ਭਰਾ ਨਹੀਂ ਚੱਲਦੇ, ਕਿੰਨੇ ਕਿੰਨੇ ਦਹਾਕਿਆਂ ਤੋਂ ਚੱਲਦੇ ਆ ਰਹੇ ਨੇ।
ਬਿਲਕੁਲ। ਹੂੰ
ਫਿਰ ਉਹਨਾਂ ਅੱਗੇ ਵੀ ਤਾਂ ਸਵਾਲ ਆ ਨਾ ਕਿ ਜੇਕਰ ਤੁਸੀਂ ਚੰਗਾ ਕੰਟੈਂਟ ਲਿਆ ਹੀ ਨਹੀਂ ਰਹੇ, ਫਿਰ ਇਹ ਨਾ ਨਾ ਇਲਜ਼ਾਮ ਲਾਓ ਕਿ ਚੰਗਾ ਚੱਲਦਾ ਨਹੀਂ। ਤੁਸੀਂ ਚੰਗੇ ਲਿਆਉਣ ਦੀ ਕੋਸ਼ਿਸ਼ ਕਰੋ, ਚੰਗੀਆਂ ਤਾਂ ਐਗਜ਼ਾਮਪਲਾਂ ਪਈਆਂ ਨੇ ਵੀ ਆ ਚੱਲ ਰਿਹਾ।
ਬਿਲਕੁਲ, ਜਿਹੋ ਜਿਹਾ ਤੁਸੀਂ ਪਰੋਸੋਗੇ ਤਾਂ ਫਿਰ ਉਹ ਜਿਹੇ ਕਿਤੇ ਨਾ ਕਿਤੇ ਅਸਰ ਵੀ ਹੋਏਗਾ।
ਬਿਲਕੁਲ।
ਤਾਂ ਇੱਥੇ ਕਿਤੇ ਨਾ ਕਿਤੇ ਹੁਣ ਜੇਕਰ ਆਪਾਂ ਗੱਲ ਕਰ ਲਈਏ ਕਿ ਇਹ ਤਾਂ ਕਮਲ ਕੌਰ ਸੀ, ਉਸ ਤੋਂ ਬਾਅਦ ਦੀਪਿਕਾ ਲੁਥਰਾ ਹੋ ਗਈ, ਉਸ ਤੋਂ ਬਾਅਦ ਮਿੱਤੀ ਇੱਕ ਸੋਸ਼ਲ ਮੀਡੀਆ ਤੇ ਖੂਬ ਅਜਿਹੇ ਜਿਹੜੇ ਬਹੁਤ ਸਾਰੇ ਲੋਕ ਨੇ ਜਿਹੜੇ ਵਿਦੇਸ਼ਾਂ 'ਚ ਬੈਠ ਕੇ ਅਸ਼ਲੀਲਤਾ ਭਰੀਆਂ ਵੀਡੀਓਜ਼ ਪਾ ਰਹੀਆਂ ਨੇ ਤੇ ਸਾਡੇ ਸਮਾਜ ਨੂੰ ਗਲਤ ਜਿਹੜੇ ਆ ਉਹ ਦਿੱਖ ਦੇ ਰਹੇ ਆ।
ਹੂੰ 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 ਬਿਲਕੁਲ, ਬਹੁਤ ਨੇ ਅਜਿਹੀਆਂ। ਹੂੰ ਹੂੰ
ਤੇ ਅਜਿਹੇ ਵਿੱਚ ਜਿਹੜਾ ਕਿ ਸਮਾਜ ਹੈ, ਸਮਾਜ ਵਿੱਚ ਆਪਾਂ ਦੇਖਦੇ ਹਾਂ ਕਿ ਅੱਜ ਤੋਂ ਜੇ ਸੱਤ ਅੱਠ ਸਾਲ ਪਹਿਲਾਂ ਦੀ ਗੱਲ ਕਰ ਲਈਏ, ਦਸ ਸਾਲ ਦੀ ਪਹਿਲਾਂ ਦੀ ਗੱਲ ਕਰ ਲਈਏ, ਜਦੋਂ ਪਰਿਵਾਰ ਜਦੋਂ ਬੈਠ ਕੇ ਟੀਵੀ ਦੇਖਦਾ ਸੀ, ਇਕੱਠਾ ਦੇਖਦਾ ਸੀ ਜਾਂ ਟੀਵੀ, ਤਾਂ ਜਦੋਂ ਕੋਈ ਕੋਈ ਅਜਿਹੀ ਐਡ ਵੀ ਆ ਜਾਂਦੀ ਸੀ ਤਾਂ ਪਰਿਵਾਰ ਸ਼ਰਮੋ ਸ਼ਰਮੀ ਹੋ ਜਾਂਦਾ ਸੀਗਾ ਵੀ ਆਹ ਕੀ ਹੋ ਗਿਆ।
ਹੂੰ ਬਿਲਕੁਲ। ਹੂੰ ਹੂੰ ਸ਼ਰਮ ਕੀ ਹੋ ਗਿਆ।
ਸ਼ਿਕਾਇਤਾਂ ਤੱਕ ਚਲੀਆਂ ਜਾਂਦੀਆਂ ਸੀਗੀਆਂ ਉਸ ਕੰਪਨੀ ਨੂੰ, ਉਸ ਚੈਨਲ ਨੂੰ ਜਿਹੜਾ ਅਜਿਹੀ ਕੁਝ ਦਿਖਾ ਦਿੰਦਾ ਸੀ।
ਹੂੰ ਹੂੰ ਬਿਲਕੁਲ।
ਤਾਂ ਅੱਜ ਫਿਰ ਸਾਡੇ ਹੱਥ 'ਚ ਚੌਵੀ ਘੰਟੇ ਫੋਨ ਹੈ, ਚੌਵੀ ਘੰਟੇ ਕੀ ਫਿਰ ਹੁਣ ਇਹੀ ਰੀਲਾਂ ਰਹਿ ਗਈਆਂ ਕਿ ਇਹੀ ਰੀਲਾਂ ਦੇਖ ਕੇ ਜਿਹੜੇ ਪੈਸੇ ਕਮਾਣੇ ਆ।
ਹੂੰ ਕਈ ਵਾਰ ਹੂੰ ਬਿਲਕੁਲ।
ਪੈਸੇ ਘੱਟ ਕਮਾ ਲਓ ਪਰ ਚੰਗਾ ਤਾਂ ਦਿਖਾਓ ਨਾ।
ਹੂੰ ਤੁਸੀਂ ਜਿਵੇਂ ਗੱਲ ਕਰੀ ਕਿ ਪਹਿਲਾਂ ਜਦੋਂ ਸਾਰਾ ਪਰਿਵਾਰ ਬਹਿ ਕੇ ਟੈਲੀਵਿਜ਼ਨ ਦੇਖਦਾ ਸੀ, ਕੁਝ ਅਜਿਹੀ ਐਡ ਆ ਜਾਂਦੀ ਸੀ ਕਿ ਸਾਰਾ ਪਰਿਵਾਰ ਜਿਹੜਾ ਸ਼ਰਮ ਨਾਲ ਉਹਨਾਂ ਦੇ ਚਿਹਰੇ ਮੁਰਝਾ ਜਾਂਦੇ ਸੀ ਕਿ ਅਸੀਂ ਪਰਿਵਾਰ 'ਚ ਬੈਠ ਕੇ ਆਹ ਕੀ ਦੇਖ ਲਿਆ।
ਹੂੰ ਹੂੰ
ਪਰ ਹੁਣ ਕੁਝ ਅਜਿਹਾ ਵੀ ਹੋ ਜਾਂਦਾ, ਬਹੁਤ ਸਾਰਾ ਅਸੀਂ ਵੀ ਦੇਖਿਆ ਕਿ ਕਈ ਵਾਰ ਛੋਟੇ ਬੱਚੇ ਦੇ ਹੱਥ 'ਚ ਮੋਬਾਈਲ ਆ, ਦਸ ਸਾਲ ਦਾ ਬੱਚਾ, ਉਸਦੇ ਹੱਥ 'ਚ ਮੋਬਾਈਲ ਆ, ਉਹਨੇ ਇੰਸਟਾਗ੍ਰਾਮ ਖੋਲ੍ਹਿਆ, ਜੋ ਜੋ ਬਾਕੀ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਖੋਲ੍ਹੇ, ਉੱਥੇ ਕਮਲ ਕੌਰ ਦੀ ਵੀਡੀਓ ਆ ਗਈ, ਹੋਰ ਹੋਰ ਕਿਸੇ ਦੀ ਵੀਡੀਓ ਆ ਗਈ ਅਜਿਹੇ ਇਨਫਲੂਐਂਸਰ ਦੀ।
ਹੂੰ
ਜੇ ਉਹਨੇ ਪਰਿਵਾਰ ਦੇ ਵਿੱਚ ਲਾਤੀ, ਜਿਸ ਦੀ ਤੁਸੀਂ ਸ਼ਬਦਾਵਲੀ ਵਰਤਦੇ ਹੋ, ਉਸ ਪਰਿਵਾਰ ਦਾ ਉਹ ਮਾਹੌਲ ਕੀ ਰਹਿ ਜੂ, ਉਹ ਮਾਹੌਲ ਕੀ ਬਣ ਜੂਗਾ ਉਸ ਵਕਤ?
ਬਿਲਕੁਲ ਬਿਲਕੁਲ ਬਿਲਕੁਲ। ਤਾਂ ਅਜਿਹੇ ਵਿੱਚ ਜੇਕਰ ਦੇਖਿਆ ਜਾਵੇ, ਅੰਮ੍ਰਿਤਪਾਲ ਮਹਿਰੋਂ ਨੇ ਬਾਕੀਆਂ ਨੂੰ ਵੀ ਚੇਤਾਵਨੀ ਦਿੱਤੀ ਹੈ।
ਹੂੰ ਬਿਲਕੁਲ।
ਹਾਲਾਂਕਿ ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਕਾਨੂੰਨ ਨੂੰ ਹੱਥ 'ਚ ਲੈਣਾ ਚੰਗੀ ਗੱਲ ਨਹੀਂ, ਪਰ ਉੱਥੇ ਹੀ ਪ੍ਰਸ਼ਾਸਨ ਨੂੰ ਸਮੇਂ ਤੋਂ ਪਹਿਲਾਂ ਕਦਮ ਚੁੱਕ ਲੈਣਾ ਚਾਹੀਦਾ, ਇਹਨਾਂ ਲੋਕਾਂ ਦੇ ਅਕਾਊਂਟ ਬੰਦ ਹੋਣੇ ਚਾਹੀਦੇ ਆ, ਇਹਨਾਂ ਨੂੰ ਸਮਝਾਉਣਾ ਚਾਹੀਦਾ ਜੇ ਪੈਸਾ ਹਾਂ ਜਾਂ
ਹੂੰ ਬਿਲਕੁਲ। ਜਾਂ ਫਿਰ ਇਹ ਲੋਕ ਖੁਦ ਸਮਝ ਜਾਣ ਕਿ ਜੇਕਰ ਵੀ ਜੇ ਕਮਲ ਕੌਰ ਨਾ ਹੋਇਆ, ਕੱਲ੍ਹ ਨੂੰ ਵਾਰੀ ਸਾਡੀ ਵੀ ਆ ਸਕਦੀ ਹੈ।
ਕਿਸੇ ਦੇ ਵੀ ਆ ਸਕ ਹੂੰ
ਕਿਉਂਕਿ ਅਸੀਂ ਹਾਲਾਂਕਿ ਇਸ ਗੱਲ ਦੀ ਹਮਾਇਤ ਨਹੀਂ ਕਰ ਸਕਦੇ, ਹਮਾਇਤ ਨਹੀਂ ਕਰਦੇ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਹੋਣਾ ਨੇ ਜੋ ਕੀਤਾ ਸਹੀ ਕੀਤਾ ਜਾਂ ਕਿ ਜਿਸ ਤਰੀਕੇ ਵੀ ਕੀਤਾ, ਇਸ ਦੀ ਹਮਾਇਤ ਨਹੀਂ ਕਰਦੇ। ਹਾਲਾਂਕਿ ਅੰਮ੍ਰਿਤਪਾਲ ਸਿੰਘ
ਪਰ ਅਸੀਂ ਹਮਾਇਤ ਨਹੀਂ ਕਰ ਰਹੇ, ਪਰ ਬਹੁਤ ਸਾਰਾ ਸੋਸ਼ਲ ਮੀਡੀਆ ਤੇ ਜੋ ਹੁਣ ਤੱਕ ਕਮੈਂਟ ਆਏ ਨੇ ਉਹ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਹੱਕ ਵਿੱਚ ਖੜੇ ਲੋਕ ਵੀ ਚੰਗਾ ਕੀਤਾ, ਇਹ ਸਾਨੂੰ ਗਲਤ ਦੇ ਜਿਹੜੇ ਆ ਦਿਖਾ ਰਹੇ ਸੀਗੇ ਦਿਖਾ ਜਾਂ ਸਾਨੂੰ ਗਲਤ ਚੀਜ਼ਾਂ ਪਰੋਸਿਆ ਜਾ ਜਾ ਰਹੀਆਂ ਸੀ।
ਹੂੰ ਬਿਲਕੁਲ ਬਿਲਕੁਲ।
ਅੱਜ ਦੀ ਜਵਾਨੀ ਜਿੱਥੇ ਨਸ਼ੇ ਦੇ ਗੜ੍ਹ ਵਿੱਚ ਗੜੀ ਵੀ ਹੈ, ਨਸ਼ੇ 'ਚ ਡੁੱਬ ਰਹੀ ਹੈ, ਦੂਜੇ ਪਾਸੇ ਆਹ ਕੁਝ ਦੇਖ ਕੇ ਬਹੁਤ ਸਾਰੀ ਨਾ ਜਵਾਨੀ ਤਾਂ ਡੁੱਬਣੀ ਡੁੱਬਣੀ ਆ, ਬੱਚੇ ਜਿਹੜੇ ਆ ਬਹੁਤ ਸਾਰੇ ਜਿਹੜੇ ਆ ਉਹ ਗਲਤ ਜਿਹੜੇ ਆ ਦਾਇਰੇ ਵਿੱਚ ਆ ਗਏ, ਗਲਤ ਜਿਹੜੇ ਆ ਰਸਤੇ ਤੇ ਜਾ ਰਹੇ ਨੇ।
ਹੂੰ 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 ਹੂੰ
ਇੱਥੋਂ ਤੱਕ ਕਿ ਜਿਹੜੇ ਬੱਚਿਆਂ ਨੂੰ ਕਿਸੇ ਨੂੰ ਕੁਝ ਸਮਾਂ ਪਹਿਲਾਂ ਕੁਝ ਵੀ ਨਹੀਂ ਪਤਾ ਹੁੰਦਾ ਸੀ, ਅੱਜ ਉਹ ਗਲਤ ਫਿੰਗਰਾਂ ਦਿਖਾ ਕੇ ਇੱਕ ਦੂਜੇ ਨੂੰ ਗਾਲਾਂ ਤੱਕ ਕੱਢਦੇ ਆ।
ਹੂੰ ਬਿਲਕੁਲ। ਹੂੰ ਬਿਲਕੁਲ।
ਇਹ ਦੇਣ ਫਿਰ ਕਿਸ ਦੀ ਆ? ਇਹ ਇਹੀ ਕਾਰਨ ਬਣ ਰਿਹਾ।
ਹੂੰ ਇੱਥੋਂ ਤੱਕ ਕਿ ਮੇਰੇ ਮਨ ਦੇ ਵਿੱਚ ਇੱਕ ਇੱਕ ਹੋਰ ਗੱਲ ਯਾਦ ਆ ਗਈ ਕਿ ਪਿਛਲੇ ਕੁਝ ਸਮਾਂ ਪਹਿਲਾਂ ਆਪਾਂ ਬਹੁਤ ਸਾਰੀਆਂ ਖਬਰਾਂ ਵੀ ਅਜਿਹੀਆਂ ਦੇਖੀਆਂ ਕਿ ਬੱਚੇ ਸੋਸ਼ਲ ਮੀਡੀਆ ਤੋਂ ਦੇਖ ਕੇ, ਇੱਕ ਪਿੱਛੇ ਜੇ ਦੋਰਾਹਾ ਦੇ ਨਜ਼ਦੀਕ ਦੀ ਖਬਰ ਆਈ ਸੀ ਕਿ ਬੱਚੀ ਨੇ ਇੱਕ ਨੇ ਖੁਦਕੁਸ਼ੀ ਕਰ ਲਈ।
ਹੂੰ ਬਿਲਕੁਲ।
ਤੁਸੀਂ ਖਬਰ ਕੀਤੀ ਸੀ ਕਿ ਬੱਚੀ ਨੇ ਸੋਸ਼ਲ ਮੀਡੀਆ ਤੋਂ ਸਿੱਖ ਕੇ, ਪਰਿਵਾਰ ਇੱਕ ਪਾਸੇ ਬੈਠਾ, ਖੁਦਕੁਸ਼ੀ ਕਰ ਲਈ। ਜੇ ਅਜਿਹਾ ਕਦਮ ਜਿਹੜੀ ਉਹ ਸੋਸ਼ਲ ਮੀਡੀਆ ਤੋਂ ਦੇਖ ਕੇ ਚੁੱਕ ਸਕਦੀ ਆ, ਫਿਰ ਤੁਹਾਡੇ ਪਿੱਛੇ ਕਿਉਂ ਨਹੀਂ ਲੱਗੂ?
ਉਸ ਉਹ ਸਿਰਫ ਇੱਕ ਟੀਵੀ ਚੈਨਲ ਦਾ ਜਿਹੜਾ ਪ੍ਰੋਗਰਾਮ ਸੀਗਾ, ਉਹ 'ਚ ਸੀਨ ਆਇਆ ਸੀ ਵੀ ਇਸ ਤੇ ਤਰੀਕੇ ਨਾਲ ਉਸਨੇ ਕੀਤਾ, ਉਹ ਮਜ਼ਾਕ ਮਜ਼ਾਕ 'ਚ ਉਹਨੇ ਵੀ ਗਲ 'ਚ ਫ- ਫੰਦਾ ਪਾ ਲਿਆ ਤੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ।
ਹੂੰ ਬਿਲਕੁਲ। ਹੂੰ ਹੂੰ ਹੂੰ
ਤੇ ਪਿੱਛੇ ਮਾਪੇ ਜਿਹੜੇ ਕਹਿ ਰਹੇ ਸੀਗੇ ਕਿ ਅਸੀਂ ਤਾਂ ਬੱਚੀ ਨੂੰ ਡਾਕਟਰ ਬਣਾਉਣਾ ਸੀ, ਜੱਜ ਬਣਾਉਣਾ ਸੀ, ਉਹ ਸੁ- ਸੁਪਨੇ ਚਕਨਾਚੂਰ ਹੋ ਗਏ। ਸੋ ਅਜਿਹੇ ਵਿੱਚ ਕਿਤੇ ਨਾ ਕਿਤੇ ਜਿਹੜਾ ਕੰਟੈਂਟ ਆ ਉਹ ਸਿੱਧਾ ਅਸਰ ਪਾ ਰਿਹਾ।
ਹੂੰ
ਇੱਥੋਂ ਤੱਕ ਕਿ ਥੋੜ੍ਹੀ ਜਿਹੀ ਗੱਲਬਾਤ ਕਰ ਲੈਂਦੇ ਆ ਕਿ ਸ਼ਕਤੀਮਾਨ ਸਭ ਤੋਂ ਮਸ਼ਹੂਰ ਸੀਗਾ, ਆਪਣੇ ਵੇਲੇ ਦੀ ਗੱਲ ਕਰ ਲਈਏ, ਬਚਪਨ ਦੇ ਸਮੇਂ ਦੀ, ਤਾਂ ਉਸ ਸਮੇਂ ਸਭ ਤੋਂ ਸ਼ਕਤੀਮਾਨ ਸਭ ਤੋਂ ਮਸ਼ਹੂਰ ਟੀਵੀ ਸ਼ੋਅ ਸੀਗਾ, ਟੀਵੀ ਸੀਰੀਅਲ ਸੀਗਾ।
ਬਿਲਕੁਲ। ਬਿਲ ਹਾਂ, ਆਪਣੇ ਵੇਲੇ। ਹੂੰ ਹੂੰ ਹੂੰ
ਉਸ ਵਿੱਚ ਕ- ਕਈ ਵਾਰ ਬੱਚਿਆਂ ਨੇ ਗਲਤ ਕਦਮ ਚੁੱਕ ਕੇ ਸ਼ਕਤੀਮਾਨ ਸ਼ਕਤੀਮਾਨ ਵਾਂਗ ਘੁੰਮਣ ਦੀ ਕੋਸ਼ਿਸ਼ ਕੀਤੀ, ਲੱਤਾਂ ਤੱਕ ਤੜਵਾ ਲਈਆਂ।
ਹੂੰ ਹੂੰ
ਉੱਥੇ ਅ, ਮਾਪਿਆਂ ਨੇ ਜਦੋਂ ਉਹ- ਉਸ ਸਮੇਂ 'ਚ ਸਮਝਾਇਆ, ਉਹ ਸਿਰਫ ਟੀਵੀ ਤੱਕ ਸੀਮਿਤ ਸੀ, ਪਰ ਹੁਣ ਚੌਵੀ ਘੰਟੇ ਹੱਥਾਂ 'ਚ ਫੋਨ ਰਹਿੰਦਾ।
ਹੂੰ ਬਿਲਕੁਲ।
ਇੱਥੋਂ ਤੱਕ ਕਿ ਬਹੁਤ ਸਾਰੇ ਮਾਪੇ ਵੀ ਇਸ ਕਾਂ ਦੇ ਲਈ ਜ਼ਿੰਮੇਵਾਰ ਨੇ, ਜਿਹੜੇ ਸਿਰਫ ਆਪਣੇ ਕੰਮ ਨੂੰ ਤਵੱਜੋ ਦਿੰਦੇ ਨੇ, ਬੱਚਿਆਂ ਨੂੰ ਮੋਬਾਈਲ ਦੇ ਕੇ ਆਪਣਾ ਕੰਮ ਕਰਨਾ ਚਾਹੁੰਦੇ ਨੇ।
ਹੂੰ
ਜਾਂ ਫਿਰ ਅ, ਗਾ- ਗੱਲ ਦਾ ਗੁੱਸਾ ਨਾ ਕਰਿਓ, ਬਹੁਤ ਸਾਰੇ ਤਾਂ ਮਾਤਾਵਾਂ ਜਿਹੜੀਆਂ ਨੇ ਜਾਂ ਲੇਡੀਜ਼ ਨੇ, ਉਹ ਗੱਲਾਂ ਮਾਰਨ ਦੇ ਲਈ ਹੀ ਫੋਨ ਬੱਚੇ ਨੂੰ ਦੇ ਦਿੰਦੀਆਂ ਨੇ ਕਿ ਵੀ ਅਸੀਂ ਗੱਲਾਂ ਮਾਰ ਲਈਏ।
ਬਿਲਕੁਲ, ਦੇਖਣ ਨੂੰ ਮਿਲਦਾ ਹੈ ਘਰਾਂ 'ਚ।
ਤੇ ਬੱਚਾ ਕੀ ਦੇਖ ਰਿਹਾ, ਕੀ ਹੋ ਰਿਹਾ, ਛੁੱਟੀਆਂ ਦਾ ਸਮਾਂ ਚੱਲ ਰਿਹਾ, ਛੁੱਟੀਆਂ ਵਿੱਚ ਕਿੰਨਾ ਸਮਾਂ ਤੁਸੀਂ ਬੱਚੇ ਨਾਲ ਬਿਤਾ ਰਹੇ ਹੋ, ਇਹ ਚੀਜ਼ ਵੀ ਜਿਹੜੀ ਜ਼ਰੂਰ ਜਿਹੜੀ ਆ ਸਮਝਣ ਵਾਲੀ ਗੱਲ ਹੈ।
ਹੂੰ ਹੂੰ ਹੂੰ
ਇੱਕ ਥੋੜ੍ਹੀ ਜਿਹੀ ਗੱਲ ਇੱਥੇ ਹੋਰ ਖੁੱਲ੍ਹਵੀਂ ਕਰ ਲੈਂਦੇ ਆ ਕਿ ਬਹੁਤ ਸਾਰੇ ਬੱਚਿਆਂ ਤੋਂ ਤੰਗ ਪਰੇਸ਼ਾਨ ਚੱਲਦੇ ਆ ਮਾਪੇ ਕਿ ਵੀ ਆ ਜ਼ਿਆਦਾ ਜਿੱਦ ਕਰਦੇ ਆ ਜਾਂ ਜ਼ਿਆਦਾ ਚੌੜ ਕਰ ਰਿਹਾ ਜਾਂ ਜ਼ਿਆਦਾ ਅ, ਖਲਾਰਾ ਪਾ ਰਿਹਾ।
ਹੂੰ ਬਿਲਕੁਲ।
ਇਹ ਬੱਚਿਆਂ 'ਚ ਜਿਹੜੀ ਆ ਹਰਕਤਾਂ ਨੇ, ਇਹ ਕਿਤੇ ਬੱਚੇ ਦੀ ਜਿਹੜੀ ਇੱਕ ਆਪਣੇ ਆਪ 'ਚ ਇੱਕ ਚੀਜ਼ ਅ, ਬਣਿਆ ਹੋਇਆ ਵੀ ਉਹ ਇਸ ਤਰੀ ਰਸਤੇ ਜਾਏਗਾ ਜਿਸ ਤੋਂ ਆਪਾਂ ਰੋਕਾਂਗੇ।
ਹੂੰ
ਪਰ ਗੱਲ ਇਹ ਹੈ ਕਿ ਆਪਾਂ ਨੂੰ ਉਸ ਰਸਤੇ ਤੇ ਬੇਸ਼ੱਕ ਬੱਚਾ ਜਾ ਰਿਹਾ, ਪਰ ਗਲਤ ਰਸਤੇ ਤੇ ਆਪਾਂ ਤਾਂ ਨਾ ਭੇਜੀਏ ਉਹਨੂੰ, ਮੋਬਾਇਲ ਫੋਨ ਦੇ ਕੇ ਗਲਤ ਚੀਜ਼ਾਂ ਨਾ ਉਹ ਦੇਖ ਸਕੇ।
ਹੂੰ ਹੂੰ
ਅਜਿਹੇ ਵਿੱਚ ਕਿਤੇ ਨਾ ਕਿਤੇ
ਪਰ ਇੱਥੇ ਇੱਥੇ ਸਵਾਲ ਇਹ ਵੀ ਹੈ ਨਾ ਕਿ ਮੈਂ ਹੁਣ ਜਿਹੜਾ ਦੀਪਿਕਾ ਲੂਥਰਾ ਦਾ ਬਿਆਨ ਦੇਖ ਰਿਹਾ ਸੀ, ਉਹ ਕਹਿੰਦੀ ਕਿ ਮੈਂ ਉਸ ਵਕਤ ਜਦੋਂ ਮੈਂ ਵੀਡੀਓ ਬਣਾਉਣੀਆਂ ਸ਼ੁਰੂ ਕੀਤੀਆਂ ਸੀ, ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨਾਂ ਨੇ ਉਹਨਾਂ ਨੂੰ ਰੋਕਿਆ ਵੀ ਸੀ। ਉਹ ਕਹਿੰਦੀ ਕਿ ਮੇਰੀ ਉਮਰ ਤਕਰੀਬਨ ਕਹਿ ਰਹੀ ਸੀ ਕਿ ਸਤਾਰਾਂ ਅਠਾਰਾਂ ਸਾਲ ਦੀ ਸੀ, ਜਾਣੀ ਕਿ ਉਹ ਨਾਬਾਲਗ ਸੀ, ਉਸ ਨੂੰ ਦੁਨੀਆਂਦਾਰੀ ਦਾ ਇੰਨਾ ਭੇਤ ਨਹੀਂ ਸੀ। ਫਿਰ ਉੱਥੇ ਜ਼ਿੰਮੇਵਾਰੀ ਤਾਂ ਉਸ ਦੇ ਉਸ ਲੜਕੀ ਜਾਂ ਫਿਰ ਜਿੰਨੇ ਵੀ ਛੋਟੇ ਬੱਚੇ ਬਣਾਉਂਦੇ ਨੇ ਮਾਪਿਆਂ ਦੀ ਵੀ ਬਣ ਜਾਂਦੀ ਹੈ ਕਿ ਬੱਚੇ ਨੂੰ ਰੋਕਣਾ ਕੀ ਇਸ ਗਲਤ ਰਾਹ ਤੇ ਨਾ ਪੈ ਜਾਵੇ, ਜਿਸ ਤਰੀਕੇ ਇਹ ਰੋਕਣਾ ਕਿ ਨਸ਼ਿਆਂ ਦੇ ਰਾਹ ਤੇ ਨਾ ਪੈ ਜਾਵੇ, ਅਜਿਹੇ ਜਿਹੜੇ ਮਾਹੌਲ ਤੋਂ ਵੀ ਰੋਕਣਾ ਕਿ ਇਸ ਨੂੰ ਚੰਗੇ ਸਾਹਿਤਕ ਮਾਹੌਲ ਵੱਲ ਭੇਜੀਏ।
ਜਿਵੇਂ ਆਪਾਂ ਹੁਣੇ ਗੱਲ ਕਰਕੇ ਹਟੇ ਆ ਕਿ ਕਲਾਕਾਰ ਉਹ ਵੀ ਨੇ ਜਿਹੜੇ ਅ, ਚੰਗੇ ਤਰੀਕੇ ਨਾਲ ਲੋਕਾਂ ਨੂੰ ਜਿਹੜੇ ਆ ਆਪਣੇ ਆਪ ਨੂੰ ਪੇਸ਼ ਕਰ ਰਹੇ ਆ।
ਬਿਲਕੁਲ। ਨਾਲੇ ਉਹ ਚੱਲਦੇ ਵੀ ਦਹਾਕਿਆਂ ਬੱਧੀ ਨੇ।
ਤਾਂ ਆਪਾਂ ਹੁਣ ਸਿੱਧੂ ਮੂਸੇਵਾਲੇ ਦੀ ਉਹ ਗੱਲ ਕਰ ਲੈਂਦੇ ਆ।
ਹੂੰ ਬਿਲਕੁਲ।
ਸਿੱਧੂ ਮੂਸੇਵਾਲੇ ਦੇ ਬੀਤੇ ਦਿਨੇ ਤਿੰਨ ਗਾਣੇ ਰਿਲੀਜ਼ ਹੋਏ ਆ, ਉਹ ਮਿੰਟਾਂ ਸਕਿੰਟਾਂ 'ਚ ਮਿਲੀਅਨ ਤੱਕ ਪਹੁੰਚੇ, ਕਿ ਉਹ ਵੀ ਤਾਂ ਚੰਗਾ ਕੰਟੈਂਟ ਕਿਤੇ ਨਾ ਕਿਤੇ ਆਪਣਾ ਦੇ ਕੇ ਆਪ- ਜਿਹੜਾ ਫੇਮਸ ਹੋਇਆ।
ਹੂੰ ਬਿਲਕੁਲ।
ਹਾਲਾਂਕਿ ਸਾਡੇ ਵਿੱਚ ਸਿੱਧੂ ਮੂਸੇਵਾਲਾ ਨਹੀਂ, ਪਰ ਅੱਜ ਵੀ ਆਵਾਜ਼ ਉਹਦੀ ਗੂੰਜ ਰਹੀ ਹੈ।
ਹੂੰ ਬਿਲਕੁਲ।
ਅਜਿਹਾ ਕਿਉਂ ਨਹੀਂ ਅਸੀਂ ਆਪਣੇ ਆਪ ਨੂੰ ਬਣਾ ਲੈਂਦੇ ਕਿ ਸਾਨੂੰ ਗਲਤ ਅ, ਕਦਮ ਨਾ ਚੁੱਕਿਆ ਚੁੱਕਣਾ ਪਵੇ, ਗਲਤ ਕਿਸੇ ਨੂੰ ਨਾ ਕੁਝ ਚੀਜ਼ ਦਿਖਾਣੀ ਪਵੇ?
ਅਸਲ ਦੇ ਵਿੱਚ ਨਾ ਇਹ ਇਸ ਕਰਕੇ ਹੋ ਰਿਹਾ ਕਿ ਲੋਕ ਸੰਘਰਸ਼ ਨਹੀਂ ਕਰਨਾ ਚਾਹੁੰਦੇ।
ਹੂੰ
ਜਿਹੜੇ ਇਹ ਨੇ ਸੋਸ਼ਲ ਮੀਡੀਆ ਦੇ ਉੱਪਰ ਬੈਠੇ ਨੇ, ਆਪਣੇ ਆਪ ਨੂੰ ਬਹੁਤ ਮਹਾਨ ਸਮਝਦੇ ਨੇ, ਇਹ ਮਿਹਨਤ ਨਹੀਂ ਕਰਨੀ ਚਾਹੁੰਦੇ।
ਹੂੰ ਬਿਲਕੁਲ।
ਜਿਹੜਾ ਜੇ ਜੋ ਵੀਡੀਓ ਦੇਖੀਆਂ ਜਿਨ੍ਹਾਂ ਦੇ ਪਿੱਛੇ ਅੰਮ੍ਰਿਤਪਾਲ ਸਿੰਘ ਮਹਿਰੋਂ ਕਾਫੀ ਭਖੇ ਨਜ਼ਰ ਆਏ, ਉਸ ਦੇ ਵਿੱਚ ਕੀ ਹੈ ਕਿ ਅਸ਼ਲੀਲਪੁਣਾ ਦਿਖਾਓ, ਲੋਕ ਤੁਹਾਨੂੰ ਪ੍ਰਮੋਸ਼ਨਾਂ ਦਿੰਦੇ ਨੇ, ਤੁਹਾਡੇ ਕੋਲ ਚਾਰ ਪੈਸੇ ਆ ਜਾਂਦੇ, ਜਾਣੀ ਕਿ ਤੁਸੀਂ ਜ਼ਿੰਦਗੀ ਦੇ ਵਿੱਚ ਮਿਹਨਤ ਨਹੀਂ ਕਰਨਾ ਚਾਹੁੰਦੇ।
ਕਮਲ ਕੌਰ ਦੀ ਵੀ ਗੱਲ ਕਰ ਲੈਂਦੇ ਆ, ਉਹ ਕਿਉਂ ਫਸੀ ਇਸ ਜਾਲ 'ਚ, ਥੋੜ੍ਹਾ ਜਿਹਾ ਇਹ ਵੀ ਤੁਹਾਨੂੰ ਦੱਸ ਦਿੰਦੇ ਆ।
ਹੂੰ
ਉਹ ਪ੍ਰਮੋਸ਼ਨ ਕਰਨ ਜਾ ਰਹੀ ਸੀ ਗੱਡੀ ਦੀ, ਗੱਡੀ ਦੀ ਪ੍ਰਮੋਸ਼ਨ ਕਰਕੇ ਕਹਿੰਦੀ ਵੀ ਮੈਨੂੰ ਪੈਸਾ ਮਿਲੇਗਾ, ਤੇ ਗੱਡੀ ਦੀ ਪ੍ਰਮੋਸ਼ਨ ਕਹਿ ਕੇ ਹੀ ਘਰ ਤੋਂ ਨਿਕਲੀ, ਪਰ ਮਿਲੀ ਉਹਨੂੰ ਮੌਤ।
ਬਿਲਕੁਲ। ਹੂੰ
ਇਸੇ ਦੇ ਕਾਰਨ ਹੈ ਕਿ ਜੇਕਰ ਤੁਸੀਂ ਸਿਰਫ ਪੈਸਾ ਪੈਸਾ ਹੀ ਦੇਖੋਗੇ ਨਾ, ਤਾਂ ਕਿਤੇ ਨਾ ਕਿਤੇ ਕਮਲ ਕੌਰ ਵਾਲਾ ਹਾਲ ਵੀ ਹੋ ਸਕਦਾ ਹੈ। ਤਾਂ ਅਜਿਹੇ ਵਿੱਚ ਹਰ ਵਕਤ ਇਹ ਨਾ ਸੋਚੋ ਕਿ ਸਿਰਫ ਮੈਨੂੰ ਪੈਸਾ ਹੀ ਜ਼ਰੂਰੀ ਆ ਜਾਂ ਫਿਰ ਮੈਨੂੰ ਫੇਮਸ ਹੀ ਹੋਣਾ ਜ਼ਰੂਰੀ ਹੈ।
ਬਿਲਕੁਲ।
ਕਈ ਵਾਰ ਆਪਣੇ ਆਪ ਨੂੰ ਕਹਿੰਦੇ ਆ ਕਿ ਸ਼ੇਰ ਜੇਕਰ ਦੋ ਕਦਮ ਪਿੱਛੇ ਹਟਦਾ ਤਾਂ ਉਹ ਵੱਡਾ ਕਿਤੇ ਨਾ ਕਿਤੇ ਵਾਰ ਕਰਦਾ।
ਹੂੰ ਹੂੰ ਕਿਉਂਕਿ ਸੋਸ਼ਲ ਮੀਡੀਆ ਦੇ ਉੱਪਰ ਜੋ ਸੋਸ਼ਲ ਮੀਡੀਆ ਇੱਕ ਸਮਾਜ ਦਾ ਪਲੇਟਫਾਰਮ ਆ, ਤਾਂ ਫਿਰ ਸਮਾਜ ਦੀਆਂ ਕੁਝ ਕਦਰਾਂ ਕੀਮਤਾਂ ਵੀ ਨੇ, ਕਿਸ ਤਰੀਕੇ ਵਿਚਰਨਾ।
ਤਾਂ ਅਜਿਹੇ ਵਿੱਚ ਹੂੰ ਬਹੁਤ ਕੁਝ ਸਿੱਖਣ ਨੂੰ ਪਿਆ ਸੋਸ਼ਲ ਮੀਡੀਆ ਤੇ, ਬਹੁਤ ਕੁਝ ਸਿੱਖਣ ਨੂੰ ਪਿਆ। ਬਹੁਤ ਸਾਰੇ ਲੋਕ ਪੜ੍ਹਾਈਆਂ ਕਰਕੇ ਜੱਜ ਬਣਦੇ ਨੇ ਸੋਸ਼ਲ ਮੀਡੀਆ ਤੇ।
ਹੂੰ ਬਿਲਕੁਲ।
ਫੇਸਬੁੱਕ ਦੀ ਗੱਲ ਕਰ ਲਓ, YouTube ਦੀ ਗੱਲ ਕਰ ਲਓ, ਇੱਥੇ ਚੈਨਲ ਬਣੇ ਹੋਏ ਨੇ ਪੜ੍ਹਾਈ ਲਿਖਾਈ ਦੇ ਲਈ, ਜਿਨ੍ਹਾਂ ਨੂੰ ਪੜ੍ਹ ਪੜ੍ਹ ਕੇ ਖੁਦ ਆਪ ਤਿਆਰੀ ਕਰ ਕਰਕੇ ਆਈ ਏ ਐਸ ਆਫੀਸਰ ਬਣਦੇ ਆ ਬੱਚੇ, ਜੱਜ ਤੱਕ ਬਣਦੇ ਆ, ਆਈ ਪੀ ਐਸ ਆਫੀਸਰ ਬਣਦੇ ਆ।
ਹੂੰ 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 ਹੁਣ ਤਾਂ ਇੱਥੋਂ ਤੱਕ ਕਿ ਏ ਆਈ ਦਾ ਜ਼ਮਾਨਾ ਆ ਗਿਆ, ਲੋਕ ਏ ਆਈ ਤੋਂ ਬਹੁਤ ਕੁਝ ਸਿੱਖਦੇ ਆ।
ਬਿਲਕੁਲ, ਪਰ ਇਹ ਨਹੀਂ ਨਾ ਕਿ ਸਿਰਫ ਤੁਸੀਂ ਆਪਣੇ ਆਪ ਨੂੰ, ਆਪਣੇ ਸਰੀਰ ਨੂੰ ਦਿਖਾ ਕੇ ਫੇਮਸ ਹੋਵੋਗੇ ਜਾਂ ਅੱਧ ਨੰਗਾ ਸਰੀਰ ਦਿਖਾ ਕੇ ਤੁਸੀਂ ਚਾਰ ਫੋਲੋਅਰਸ ਹੋਰ ਵਧਾ ਲਓਗੇ।
ਹੂੰ
ਇਹ ਕਿਤੇ ਨਾ ਕਿਤੇ ਜਿਹੜਾ ਸਾਡੀ ਸੋਚ ਹੈ ਜਿਹੜੀ ਇਹ ਗਲਤ ਬਣ ਗਈ ਹੈ ਤੇ ਇਸ ਦਾ ਹੁਣ ਇਹ ਨਤੀਜੇ ਸਾਹਮਣੇ ਆ ਰਹੇ ਨੇ।
ਹੂੰ।
ਤਾਂ ਹੁਣ ਤੁਸੀਂ ਕੀ ਸੋਚਦੇ ਹੋ, ਇਹ ਵੀ ਆਪਣੇ ਕਮੈਂਟ ਬਾਕਸ 'ਚ ਰਾਏ ਸਾਂਝੀ ਕਰਿਓ। ਕਿਤੇ ਨਾ ਕਿਤੇ ਜਿਹੜਾ ਇਹ ਮਾਮਲਾ ਹੈ ਇਸ ਤੇ ਜ਼ਰੂਰ ਧਿਆਨ ਦਿਓ ਕਿ ਆਖਰਕਾਰ ਸਮਾਜ ਕਿੱਧਰ ਨੂੰ ਜਾ ਰਿਹਾ।